किसान मजदूर महासंघ जिंदाबाद। आवाज दो। बहुत बहुत धन्यवाद साथियों, आपने मुझे समय दिया और सब साथियों का यहाँ पहुंचने पर विपरीत परिस्थितियों में। और मैं एक बात भूल गया था साथियों, हमारे चार साथी पंजाब के, दो माताएं और दो हमारे पुरुष साथी यहाँ पहुंचने पर रास्ते में उनकी गिरफ्तारी हुई, शहीद नहीं हुए, उन सब साथियों को भी मैं हार्दिक दिल की गहराई से नमन करता हूँ। परमात्मा उन्हें अपने चरणों में स्थान बख्शे। जय जवान, जय किसान साथियों।
ਬਹੁਤ ਬਹੁਤ ਧੰਨਵਾਦ ਜੋਗਿੰਦਰ ਨੈਣ ਜੀ। ਤੇ ਹੁਣ ਮੈਂ ਬੇਨਤੀ ਕਰੂੰਗਾ ਮਾਸਟਰ ਕੰਵਰਜੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਤੇ ਇਸ ਤੋਂ ਬਾਅਦ ਮੰਚ ਸੰਚਾਲਨ ਜਗਤਾਰ ਸਿੰਘ ਜੀ, ਅਖਿਲ ਭਾਰਤੀ ਕਿਸਾਨ ਸਭਾ ਤੋਂ, ਉਹ ਕਰਨਗੇ।
ਗਾਹਾਂ ਬਹਿ ਜਾਓ ਭਾਈ, ਗਾਹਾਂ।
ਹਰਿਆਣਾ ਪੰਜਾਬ ਦੀ ਇਸ ਸਾਂਝੀ ਕਿਸਾਨ ਮਹਾਪੰਚਾਇਤ, ਇਸ ਨੇ ਇੱਕ ਗੱਲ ਤਾਂ ਅੱਜ ਤੁਹਾਡੇ ਠਾਠਾਂ ਮਾਰਦੇ ਇਕੱਠ ਨੇ ਇਹ ਤਾਂ ਸਿੱਧ ਕਰ ਦਿੱਤੀ ਹੈ ਕਿ ਸਯੁੰਕਤ ਕਿਸਾਨ ਮੋਰਚਾ ਜਿਹੜਾ ਕੌਮੀ ਪੱਧਰ ਦਾ ਹੈ, ਚਾਹੇ ਉਹ ਸੂਬਿਆਂ ਦੇ ਪੱਧਰ ਦਾ ਹੈ, ਉਹ ਇੱਕ ਅੱਜ ਵੀ ਬਹੁਤ ਵੱਡੀ ਤਾਕਤ ਹੈ। ਔਰ ਉਸ ਤਾਕਤ ਦਾ ਜਿਹੜਾ ਮੁਜ਼ਾਹਰਾ, ਉਸ ਤਾਕਤ ਦੀ ਮਿਸਾਲ ਤੁਸੀਂ ਅੱਜ ਇੱਥੇ ਕਾਇਮ ਕੀਤੀ ਹੈ। ਜਿਹੜੀ ਕੜਕਦੀ ਠੰਡ ਸਵੇਰ ਤੋਂ ਪੈ ਰਹੀ ਸੀ, ਧੁੰਦ ਸੀ, ਇਹਨਾਂ ਤਮਾਮ ਚੀਜ਼ਾਂ ਦੇ ਬਾਵਜੂਦ ਤੁਸੀਂ ਹਰਿਆਣੇ ਦੇ ਵਿੱਚ ਕੋਈ 200 ਕਿਲੋਮੀਟਰ ਤੋਂ, ਕੋਈ 300 ਕਿਲੋਮੀਟਰ ਤੋਂ ਇਸ ਟੋਹਾਣੇ ਦੇ ਵਿੱਚ ਪਹੁੰਚੇ ਹੋ। ਇਹ ਗੱਲ ਸਿੱਧ ਕਰਦੀ ਹੈ ਕਿ ਕਿਸਾਨੀ ਦੀਆਂ ਜਿੰਨੀਆਂ ਮੰਗਾਂ, ਜਿੰਨੇ ਮੁੱਦੇ ਰਹਿੰਦੇ ਨੇ, ਤੁਸੀਂ ਉਹਦੇ ਪ੍ਰਤੀ ਬਹੁਤ ਸੰਵੇਦਨਸ਼ੀਲ ਹੋ। ਤੁਹਾਡੇ ਮਨਾਂ ਦੇ ਵਿੱਚ ਉਹ ਘਰ ਕਰ ਗਈਆਂ ਨੇ ਗੱਲਾਂ ਕਿ ਸਾਡੇ ਹੱਕ ਹਕੂਕ ਕੀ ਨੇ। ਆਉਣ ਵਾਲਾ ਸਮਾਂ ਜਿਹੜਾ, ਜਿਸ ਤਰੀਕੇ ਨਾਲ ਇਹ ਸਾਮਰਾਜੀ ਤੇ ਕਾਰਪੋਰੇਟ ਦੀਆਂ ਨੀਤੀਆਂ ਨੂੰ ਇਹ ਸਰਕਾਰਾਂ ਇੱਥੋਂ ਦੀਆਂ, ਚਾਹੇ ਸੂਬੇ ਦੀਆਂ ਸਰਕਾਰਾਂ ਨੇ, ਚਾਹੇ ਸੈਂਟਰ ਦੀਆਂ ਸਰਕਾਰਾਂ ਨੇ, ਉਹ ਕਿਸ ਤਰੀਕੇ ਦੇ ਨਾਲ ਇਹਨਾਂ ਕਾਰਪੋਰੇਟ ਤੇ ਸਾਮਰਾਜੀ ਨੀਤੀਆਂ ਨੂੰ ਬੜੇ ਨੰਗੇ ਚਿੱਟੇ ਢੰਗ ਦੇ ਨਾਲ ਲਾਗੂ ਕਰ ਰਹੇ ਨੇ। ਜਿਵੇਂ ਪਿੱਛੇ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਆਪਾਂ ਇੱਕ ਵੱਡਾ ਘੋਲ ਲੜਿਆ ਤੇ ਜਿੱਤਿਆ, ਪਰ ਜਿਵੇਂ ਉਸ ਘੋਲ ਦੀ ਸਮਾਪਤੀ ਦੇ ਉੱਤੇ, ਖੇਤੀ ਕਾਨੂੰਨ ਵਾਪਸ ਲੈਣ ਦੇ ਉੱਤੇ ਇਸ ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਹੈ ਕਿ ਕਾਨੂੰਨ ਤਾਂ ਚੰਗੇ ਸੀ, ਪਰ ਇਹਨਾਂ ਦੀ ਸਮਝ ਦੇ ਵਿੱਚ ਨਹੀਂ ਆਏ। ਤੇ ਉਸ ਗੱਲ ਦਾ ਉਹਨੇ ਉਦਾਹਰਨ ਵੀ ਦੇ ਦਿੱਤਾ, ਜਿਹੜਾ ਖੇਤੀ ਮੰਡੀਕਰਨ ਦਾ ਡਰਾਫਟ ਸੂਬਿਆਂ ਨੂੰ ਭੇਜਿਆ ਕਿ ਤੁਸੀਂ ਇਹਦੇ ਉੱਤੇ ਵਰਕ ਕਰੋ ਔਰ ਸਾਨੂੰ ਵਾਪਸੀ ਤੌਰ ਦੇ ਉੱਤੇ ਆਪਣੇ ਸੁਝਾਵਾਂ ਦੇ ਨਾਲ ਪੇਸ਼ ਕਰੋ।
ਉਹ ਖੇਤੀ ਮੰਡੀ ਡਰਾਫਟ ਦੇ ਵਿੱਚ ਉਹੀ ਤਿੰਨ ਕਾਨੂੰਨ ਜਿਹੜੇ ਨੇ, ਉਹਨਾਂ ਨੂੰ ਰੱਦ ਕੀਤਾ ਸੀ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਗੱਲ ਹੈ। ਇਹ ਜਿਹੜਾ ਦੁਬਾਰਾ ਲਾਗੂ ਕੀਤਾ ਜਾ ਰਿਹਾ ਹੈ, ਇਹਦੇ ਉੱਤੇ ਇੱਕ ਵੱਡਾ ਦਬਾਅ ਹੈ। ਜਿਹੜਾ ਜਦੋਂ ਅਸੀਂ ਮੰਡੀਆਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਗੱਲ ਕਰਦੇ ਹਾਂ ਐਮਐਸਪੀ ਦੀ, ਜਦੋਂ ਅਸੀਂ ਗੱਲ ਕਰਦੇ ਹਾਂ ਸਰਕਾਰੀ ਖਰੀਦ ਦੀ ਗਰੰਟੀ ਦੀ, ਤਾਂ ਇੱਥੇ ਉਹ ਚੀਜ਼ਾਂ ਜਿਵੇਂ ਕਿ ਇੱਕ ਬੱਚੇ ਦੇ ਹੱਥ ਦੇ ਉੱਤੇ ਰੋਟੀ ਹੈ, ਉਹ ਗੱਲ ਕਹਿੰਦਾ ਕਿ ਮੇਰੀ ਰੋਟੀ ਦੇ ਉੱਤੇ ਮੱਖਣ ਰੱਖ ਮਾਂ ਨੂੰ। ਮਾਂ ਖਿਝੀ ਹੋਈ ਹੈ, ਉਹਨੇ ਕੀ ਕੀਤਾ? ਉਹਨੇ ਰੋਟੀ ਵੀ ਖੋਹੀ, ਤਾਂ ਬੱਚਾ ਫਿਰ ਕਹਿੰਦਾ ਮੱਖਣ ਨਹੀਂ ਤਾਂ ਰੋਟੀ ਦੇ ਦੇ। ਇਹ ਚੀਜ਼ ਸਾਡੇ ਨਾਲ ਕੀਤੀ ਜਾ ਰਹੀ ਹੈ ਕਿ ਇਹ ਐਮਐਸਪੀ ਦੀ ਮੰਗ ਨਾ ਕਰਨ, ਉਸ ਤੋਂ ਪਹਿਲਾਂ ਇੱਕ ਵੱਡਾ ਹਮਲਾ ਸਾਡੇ ਉੱਤੇ ਕਰ ਦਿੱਤਾ ਹੈ। ਇਸ ਹਮਲੇ ਨੂੰ ਸਮਝਣ ਦੀ ਜ਼ਰੂਰਤ ਹੈ। ਇਸ ਹਮਲੇ ਨੇ ਸਾਡੇ ਜਿਹੜੀਆਂ ਜ਼ਮੀਨਾਂ ਨੂੰ ਖੋਹਣਾ ਹੈ, ਕੰਟਰੈਕਟ ਫਾਰਮਿੰਗ ਹੋਣੀ ਹੈ, ਉਹ ਵੀ ਗੱਲਾਂ ਜੋ 2020 ਦੇ ਖੇਤੀ ਕਾਨੂੰਨਾਂ ਦੇ ਵਿੱਚ ਸੀ। ਇਸ ਕਰਕੇ ਅੱਜ ਇੱਕ ਬਹੁਤ ਵੱਡੇ ਘੋਲ ਦੀ ਲੋੜ ਹੈ ਤੇ ਨਿਸ਼ਚਿਤ ਰੂਪ ਦੇ ਵਿੱਚ ਜਿਹੜਾ ਅੱਜ ਦਾ ਇਹ ਇਕੱਠ ਹੈ, ਅੱਜ ਦੀ ਇਹ ਮਹਾਪੰਚਾਇਤ ਆ ਟੋਹਾਣੇ ਦੇ ਵਿੱਚ ਹੋ ਰਹੀ ਹੈ ਔਰ 9 ਤਰੀਕ ਨੂੰ ਇਹੋ ਜਿਹੀ ਇੱਕ ਮਹਾਪੰਚਾਇਤ ਮੋਗਾ ਪੰਜਾਬ ਦੇ ਵਿੱਚ ਹੋ ਰਹੀ ਹੈ। ਇਹ ਨਿਸ਼ਚਿਤ ਰੂਪ ਸੇ ਅਗਲੇ ਘੋਲ ਦੇ ਵੱਡੇ ਪੈੜੇ ਜਿਹੜੇ ਨੇ, ਉਹਨਾਂ ਨੂੰ ਬੰਨ੍ਹਣ ਦਾ ਕੰਮ ਕਰਨਗੇ। ਇਹ ਗੱਲ ਜ਼ਰੂਰ ਹੈ ਕਿ ਅਸੀਂ ਲਗਾਤਾਰ ਲੜਾਈ ਲੜ ਰਹੇ ਹਾਂ, ਦਿੱਲੀ ਦੇ ਅੰਦੋਲਨ ਤੋਂ ਬਾਅਦ ਵੀ ਲੜਾਈ ਲੜ ਰਹੇ ਹਾਂ, ਪਰ ਇਹ ਜਿਹੜੇ ਦੋ ਇਕੱਠ ਨੇ, ਨਿਸ਼ਚਿਤ ਰੂਪ ਦੇ ਵਿੱਚ ਇਸ ਕਿਸਾਨ ਅੰਦੋਲਨ ਨੂੰ ਇੱਕ ਵੱਡਾ ਹੁਲਾਰਾ ਦੇਣਗੇ। ਜਿੱਥੇ ਹਰਿਆਣੇ ਦਾ ਮੁੱਖ ਮੰਤਰੀ ਵਾਰ-ਵਾਰ ਇਹ ਗੱਲ ਕਹਿ ਰਿਹਾ ਹੈ ਕਿ ਅਸੀਂ ਐਮਐਸਪੀ ਦੇ ਰਹੇ ਹਾਂ, ਇਹ 'ਚ ਕੋਈ ਸ਼ੱਕ ਨਹੀਂ ਕਿ ਕਾਗਜ਼ੀ ਤੌਰ ਤੇ ਐਮਐਸਪੀ ਮਿਲ ਰਹੀ ਹੈ, ਪਰ ਜੋ ਹਾਲਾਤ ਹੈ ਕਿ ਸਰਕਾਰ ਨੂੰ ਤੇ ਸੂਬਿਆਂ ਦੀਆਂ ਦੋਵਾਂ ਸਰਕਾਰਾਂ ਨੂੰ ਚੈਲੰਜ ਕਰਦੇ ਆ ਕਿ ਆਉਣ ਵਾਲੇ ਕਿਸਾਨ ਅੰਦੋਲਨ ਨੂੰ ਤੁਸੀਂ ਰੋਕ ਨਹੀਂ ਪਾਓਗੇ, ਨਹੀਂ ਤਾਂ ਕਿਸਾਨਾਂ ਦੀਆਂ ਮੰਗਾਂ ਮੁੱਦਿਆਂ ਦੇ ਉੱਤੇ ਧਿਆਨ ਰੱਖਦੇ ਇਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪਣੀ ਥਾਂ ਲਵਾਂਗਾ। ਜੈ ਏਕਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
आदरणीय आज की पंचायत का अध्यक्ष मंडल, सयुंक्त किसान मोर्चा का आदरणीय नेतृत्व और प्यारे भाइयों बहनों, आज जब हम ये अपनी पंचायत कर रहे हैं, हमारे सामने देश में बहुत गंभीर हालात है और ये जो सरकार है, ये वो सरकार है, चोरा चोरी से जाए, चोर चोरी से जाए, हेरा फेरी से ना जाए। हम भी इनको बताना चाहते हैं कि हम भी इस भारत देश के वो नागरिक हैं जो चोरी करने वालों को, हेरा फेरी करने वालों को गले से पकड़ के और
कि ਜਿਹੜੇ ਸਾਡੇ ਪ੍ਰਬੰਧ ਸੀ, ਉਹ ਸਾਡੇ ਘੱਟ ਪੈ ਗਏ, ਥੋੜੇ ਹੋ ਗਏ, ਤੇ ਜਿਹੜੇ ਕਿਸਾਨ ਭਰਾ ਨੇ ਬੜੀ ਤਾਦਾਦ ਦੇ ਵਿੱਚ ਆਏ ਨੇ, ਅਸੀਂ ਉਹਨਾਂ ਤੋਂ ਮਾਫੀ ਚਾਹਾਂਗੇ। ਜਿਵੇਂ ਵੀ ਹੋ ਸਕਦਾ ਹੈ ਕਿਸਾਨ ਵੀਰ ਮੇਰੇ ਆਪਣਾ ਸੈਟਲਮੈਂਟ ਕਰਨ ਤੇ ਇਸ ਪ੍ਰੋਗਰਾਮ ਨੂੰ ਸੁਣ ਰਹੇ ਹੋ ਤੁਸੀਂ। ਤੇ ਅਗਲੇ ਬੁਲਾਰੇ ਆ ਸਾਥੀ ਹਰਭਗਵਾਨ ਮੂਨਕ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਨੇ, ਕਿਉਂਕਿ ਆਪਣਾ ਨਾਰਾ ਹੈ ਕਿਸਾਨ ਮਜ਼ਦੂਰ ਏਕਤਾ ਦਾ, ਇਸ ਲਈ ਮਜ਼ਦੂਰ ਵੀ ਆਪਣੀ ਇਸ ਰੈਲੀ ਦੇ ਵਿੱਚ ਆਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਥੀ ਹਰਭਗਵਾਨ ਜੀ। ਉਸ ਤੋਂ ਬਾਅਦ ਰਾਸ਼ਟਰੀ ਨੇਤਾ ਵੈਂਕਈਆ ਜੀ, AIKS ਤੋਂ, ਅਜੇ ਭਵਨ ਤੋਂ ਸਾਥੀ ਵੈਂਕਈਆ ਜੀ ਤਿਆਰ ਰਹਿਣ।
ਬਹੁਤ ਹੀ ਸਤਿਕਾਰਯੋਗ ਕਿਸਾਨ ਮਜ਼ਦੂਰ ਅੱਜ ਹਰਿਆਣਾ ਤੇ ਪੰਜਾਬ ਦੇ ਸੰਯੁਕਤ ਮੋਰਚੇ ਦੇ ਸੱਦੇ ਤੇ ਟੋਹਾਣਾ ਦੀ ਅਨਾਜ ਮੰਡੀ ਵਿੱਚ ਖਾਟੂ ਦਾ ਇਕੱਠ ਅੱਜ ਮੋਦੀ ਸਰਕਾਰ ਨੂੰ ਇਹ ਦੱਸੂਗਾ ਕਿ ਜੇ ਆਹ ਕਾਲੇ ਕਾਨੂੰਨ ਜਿਹੜੇ 20 ਤੇ 21 ਦੇ ਵਿੱਚ ਆਪਾਂ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਵਾਪਸ ਕਰਾ ਕੇ ਆਏ ਸੀ, ਉਹ ਟੇਢੇ ਝਾੜ ਦੇ ਨਾਲ ਪਿਛਲੇ ਦੌਰੇ ਵਿੱਚ ਹੀ ਆਹ ਜਿਹੜੇ ਨਵੇਂ ਡਰਾਫਟ ਸਾਡੀ ਸੂਬਾ ਸਰਕਾਰਾਂ ਨੂੰ ਕੇਂਦਰ ਵੱਲੋਂ ਭੇਜੇ ਗਏ ਨੇ, ਫਿਰ ਇਸ ਕੋੜੀ ਨੂੰ ਮੋੜੀ ਵਾਲੇ ਨੂੰ ਲਾਗੂ ਕਰ ਦਾਂਗੇ। ਇਹ ਭੁਲੇਖੇ ਦਾ ਸ਼ਿਕਾਰ ਨਾ ਰਹੇ ਕੇਂਦਰ, ਕਿਉਂਕਿ ਸਾਡੇ ਮਜ਼ਦੂਰ ਵਰਗ ਨੂੰ, ਜੋ ਪੂਰੇ ਹਿੰਦੁਸਤਾਨ ਦਾ 30% ਮਜ਼ਦੂਰ ਵਰਗ ਹੈ, ਇਸ ਨੂੰ ਇਸ ਗੱਲ ਦੀ ਭਿਣਕ ਲੱਗ ਚੁੱਕੀ ਹੈ ਤੇ ਜੇ ਐਮਐਸਪੀ ਖਤਮ ਹੁੰਦੀ ਹੈ, ਇਹਦੇ ਵਿੱਚ ਇਕੱਲਾ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਨਹੀਂ ਹੈ, ਸਾਡੇ ਮਜ਼ਦੂਰ ਭਰਾ ਜੋ ਪੂਰੇ ਹਿੰਦੁਸਤਾਨ ਦੀਆਂ ਮੰਡੀਆਂ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਉੱਥੇ ਚੜ੍ਹਾਈ ਦਾ, ਤੁੜਾਈ ਦਾ ਤੇ ਉਹ ਲੱਦ ਲਵਾਈ ਦਾ ਕੰਮ ਕਰਦੇ ਨੇ, ਉਹ ਮਜ਼ਦੂਰਾਂ ਦਾ ਕੰਮ ਖੁਰਚੂਗਾ। ਸਿੱਧੀ ਜਿਹੜੀ ਫਸਲ ਹੈ ਸੈਲੋ ਗੋਦਾਮਾਂ ਵਿੱਚ ਚਲੀ ਜਾਊਗੀ, ਵੱਡੀ ਮਸ਼ੀਨਰੀ ਰਾਹੀਂ ਉਹਦੀ ਝਾੜ ਚੜ੍ਹਾਈ, ਤੋੜ ਢੁਆਈ ਤੇ ਢੋ ਢੁਆਈ ਹੋਊਗੀ। ਤੇ ਨਾਲ ਦੀ ਨਾਲ ਜਿਹੜੀ ਜਨਤਕ ਵੰਡ ਪ੍ਰਣਾਲੀ ਹੈ, ਜਿਹਨੂੰ PDS ਕਹਿੰਦੇ ਨੇ।
ਭਾਰਤੀ ਕਿਸਾਨ ਖੇਤ ਮਜ਼ਦੂਰ ਸੰਗਠਨ ਹੈ, ਉਹ ਤਿਆਰ ਨੇ, ਰਾਸ਼ਟਰੀ ਨੇਤਾ ਨੇ ਤੇ ਬੁਲਾਰੇ ਦੇ ਵੱਲੋਂ ਵੀ ਕੁਝ ਦਬਾਅ ਬਣਾਏ ਜਾ ਰਹੇ ਆ। ਹੋਰ ਜਿਹੜੇ ਸਾਡੇ ਵੀਰ ਆਏ ਹੋਏ ਨੇ ਬੋਲਣ ਵਾਸਤੇ ਇੱਥੇ, ਤੇ ਉਹ ਇਸ ਤਰ੍ਹਾਂ ਦਾ ਦਬਾਅ ਨਾ ਬਣਾਉਣ ਕਿ ਰਾਸ਼ਟਰੀ ਨੇਤਾ ਜੀ ਬੋਲਣਗੇ, ਇਹਨਾਂ ਵਾਸਤੇ
ਉਹ ਉੱਥੇ ਬਹਿ ਜਾ, ਪਤਾ ਕਰਨਾ ਹੀ ਸੁਣਨੀ ਆ।
ਅਤੇ ਇੱਕ ਅਪੀਲ ਮੈਂ ਹੋਰ ਕਰਦਾ, ये जो हमारे रैली में भाई आए हैं, वो वॉलंटियरों के साथ झगड़ा ना करें अंदर आने के लिए। ये हाथ बांध के हमारी अपील है कि वॉलंटियरों के साथ जद्दोजहद करने की जरूरत नहीं है। तो ये इसीलिए खड़े किए कि ताकि स्टेज के ऊपर बैठा हो साथी वेंकैया।
ਦੁਨੀਆ ਬਹੁਤ ਹੈ, ਬਹੁਤ ਹੈ ਦੁਨੀਆ।
ਉਹ ਤੇ ਵੇਂਹਦੇ ਨੇ ਫਿਰ ਅੰਦਰ ਵਿੱਚ ਵੜ ਗਿਆ।
ਆਹੋ।
ਇਹ ਤਾਂ ਭੱਜੀ ਗਈ ਹੈ।
और जितने भी वक्ता हैं, सभी को दिखाएंगे। भाई, 2 ही मिनट का टाइम है, वक्ता बहुत ज्यादा हमारे राष्ट्रीय वक्ता भी है, वो भी बोलेंगे। कृपया समय का बिल्कुल ध्यान रखें।
पहले वंदन करता हूँ, याद करता हूँ, श्रद्धांजलि अर्पित करता हूँ। संयुक्त किसान मोर्चा ने ये डिसाइड किया था कि हमने दो पंचायत करनी है, एक हरियाणा में और एक पंजाब में। हरियाणा के साथियों ने 4 तारीख तक टोहाना में तय कर लिया, आज हम खड़े हो गया। लेकिन एक बात बड़ी क्लियर है साथियों कि किसानों का गुस्सा बढ़ता जा रहा है इस देश में, और किसानों के मुद्दे, किसानों का जो प्रोग्राम है, ये देश के तमाम राजनीतिक पार्टियों, राजनेताओं के भाषणों का नहीं, उनके प्रोग्रामों का हिस्सा बन रहा है। अब हमारे किसान साथियों के ऊपर है, ये बात हमारी कोर्ट में है, किसान संगठनों की कोर्ट में है, संयुक्त किसान मोर्चा व अन्य मोर्चों के कोर्ट में बात है ये कि हम इस माहौल को किसानों के, मजदूरों के पक्ष में जल्दी से जल्दी हम कैसे ले आएंगे, हमारे मुद्दे और मांगे जो है उनको हम सरकार से पा पाए, ले पाए। लेकिन इसके लिए बड़ी एकता की जरूरत है। हमारा जो फोन गुम हो गया था वो लेता स्टेज पर आया, मिल गया है। सो आज मुझे लगता है कि हम सब लोग, चाहे वो बोलने वाले हैं या सुनने वाले हैं, कानून वापस लेने के लिए हमने बोला, हमने बोला कि किसान को 10,000 रुपये प्रति महीना पेंशन, मजदूर को किसान मजदूर पेंशन दिया जाए, फसलों का बीमा किया जाए, लेकिन सरकार ने, केंद्र सरकार ने अभी तक वो नहीं मानी है। इसलिए जरूरत है कि आज हम मिलकर अपने मुद्दों के लिए किसान पंचायतों से आगे बढ़कर 24 और 25 तारीख को 2 दिन की बैठक है दिल्ली में संयुक्त किसान मोर्चे की, और वहाँ जरूर ही आपके ख्वाहिशों और इच्छा रहेगा, उसका मलियामेट करके रहेगा। इसका मैं स्टेज से ऐलान करता हूँ। आपका बहुत बहुत धन्यवाद।
धन्यवाद डॉक्टर दर्शनपाल जी का जी। अब अगले